ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ ਅਸੀਂ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦੇ ਉੱਤੇ। ਇਹ ਧਰਤੀ ਬੜੀ ਪਵਿੱਤਰ ਤੇ ਮਹਾਨ ਹੈ। ਇੱਥੇ ਬਹੁਤ ਹੀ ਭਾਰੀ ਜੋੜ ਮੇਲੇ ਦਾ ਇਕੱਠ ਹੋਣ ਜਾ ਰਿਹਾ ਹੈ। ਬਹੁਤ ਸਾਰੀਆਂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਇਸ ਧਰਤੀ ਦੇ ਉੱਤੇ ਆਉਣਗੀਆਂ। ਇਸ ਧਰਤੀ ਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਬੰਦਗੀ ਕੀਤੀ ਹੈ। ਇਸ ਜੋੜ ਮੇਲੇ ਦੀ ਖਾਸੀਅਤ ਇਹ ਹੈ ਕਿ ਇਸ ਮੇਲੇ ਦੇ ਵਿੱਚ ਧਾਰਮਿਕ ਸੰਗਠਨ ਹੁੰਦੇ ਨੇ, ਧਾਰਮਿਕ ਇਕੱਠ ਹੁੰਦੇ ਨੇ, ਕਥਾ ਵਿਚਾਰਾਂ ਹੁੰਦੀਆਂ ਨੇ, ਰਾਗੀ ਢਾਡੀ ਜਥੇ ਆਪਣੇ ਆਪਣੇ ਵਿਚਾਰ ਪ੍ਰਗਟ ਕਰਦੇ ਨੇ ਤੇ ਨਾਲ ਹੀ ਜਿਹੜੀਆਂ ਪਾਰਟੀਆਂ ਨੇ, ਜਿਵੇਂ ਅਕਾਲੀ ਦਲ ਪਾਰਟੀ ਹੈ, ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਪਾਰਟੀ ਹੈ, ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਹੈ, ਇਹਨਾਂ ਸਾਰਿਆਂ ਨੇ ਆਪਣੇ ਆਪਣੀਆਂ ਸਟੇਜਾਂ ਦੇ ਉੱਪਰੋਂ ਲੋਕਾਂ ਨੂੰ ਸੰਬੋਧਨ ਕਰਨਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਹੈ, ਆਪਣੇ ਨਾਲ ਜੋੜਨਾ ਹੈ। ਤੇ ਹੁਣ ਅਸੀਂ ਦੇਖ ਸਕਦੇ ਹਾਂ ਕਿ ਸਾਰਿਆਂ ਨੇ ਹੀ ਬਹੁਤ ਸਾਰੇ ਪੋਸਟਰ, ਜਿੰਨੇ ਵੀ ਖੰਭੇ ਹਨ, ਜਦੋਂ ਅਸੀਂ ਜਲੰਧਰ ਤੋਂ ਬਟਾਲਾ ਰੋਡ ਨੂੰ ਜਾਂਦੇ ਹਾਂ, ਬਾਬਾ ਬਕਾਲਾ ਸਾਹਿਬ ਵੱਲ ਨੂੰ ਮੁੜਦੇ ਹਾਂ, ਤਾਂ ਉਹ ਸਾਰੇ ਖੰਭੇ ਪੂਰੇ ਪੋਸਟਰਾਂ ਦੇ ਨਾਲ ਭਰੇ ਨੇ। ਇਹ ਜਗ੍ਹਾ ਜੋ ਆਪ ਦੇਖ ਰਹੇ ਹੋ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਟੇਜ ਲੱਗਣੀ ਹੈ। ਤਿਆਰੀਆਂ ਪੂਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਕਾਫੀ ਦਿਨਾਂ ਤੋਂ ਲੱਗਦਾ ਕੰਮ ਜਿਹੜਾ ਆਰੰਭਿਆ ਹੋਇਆ ਹੈ। ਤੇ ਨਾਲ ਹੀ ਇਸ ਤੋਂ ਅਗਲੇ ਪਾਸੇ ਥੋੜ੍ਹੀ ਦੂਰ ਜਦੋਂ ਅਸੀਂ ਜਾਂਦੇ ਹਾਂ ਤੇ ਨਾਲ ਹੀ ਕਾਂਗਰਸ ਦੀ ਹੈ, ਤੇ ਉਸ ਤੋਂ ਬਾਅਦ ਹੋਰ ਦੋ ਸਟੇਜਾਂ ਲੱਗਣੀਆਂ ਨੇ ਜਿਹੜੀਆਂ ਅਕਾਲੀ ਦਲ ਦੀਆਂ ਨੇ ਤੇ ਆਮ ਆਦਮੀ ਪਾਰਟੀ ਦੀਆਂ ਨੇ। ਇਹ ਜੋ ਹੁਣ ਤੁਸੀਂ ਦੇਖ ਰਹੇ ਹੋ, ਇਹ ਕਾਂਗਰਸ ਦੀ ਇੱਥੇ ਤਿਆਰੀ ਚੱਲ ਰਹੀ ਹੈ। ਮੁਬਾਰਕ ਹੈ ਸਾਰਿਆਂ ਨੂੰ, ਬਹੁਤ ਸਾਰੇ ਪੋਸਟਰ ਲਗਾਏ ਹੋਏ ਨੇ। ਬੱਚਿਆਂ ਦੇ ਵਾਸਤੇ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ, ਪੰਘੂੜੇ ਲੱਗੇ ਹੋਏ ਨੇ, ਸਾਰਿਆਂ ਦੇ ਮਨੋਰੰਜਨ ਦੇ ਸਾਧਨ ਨੇ। ਸਾਰਿਆਂ ਨੇ ਪੋਸਟਰ ਲਾਏ ਨੇ, ਪਰ ਇੱਕ ਗੱਲ ਦੀ ਵੀ ਇੱਥੇ ਕਮੀ ਪਾਈ ਗਈ ਹੈ ਕਿ ਜਿਸ ਪ੍ਰੋਗਰਾਮ ਨੂੰ ਮਨਾਉਣ ਦੇ ਵਾਸਤੇ ਸੰਗਤਾਂ ਇਕੱਠ ਕਰ ਰਹੀਆਂ ਨੇ, ਸਾਚਾ ਗੁਰ ਲਾਧੋ ਰੇ, ਇੰਨੇ ਪੋਸਟਰਾਂ ਦੇ ਵਿੱਚ ਕਿਤੇ ਵੀ ਸਾਨੂੰ ਨਾ ਤੇ ਸਾਚਾ ਗੁਰ ਲਾਧੋ ਦਾ ਪੋਸਟਰ ਮਿਲੇਗਾ ਤੇ ਨਾ ਹੀ ਗੁਰੂ ਸਾਹਿਬਾਨ ਦਾ ਕੋਈ ਪੋਸਟਰ ਜਾਂ ਤਸਵੀਰ ਮਿਲੇਗੀ ਕਿ ਜਿਸ ਤੋਂ ਇਹ ਉਜਾਗਰ ਹੋ ਸਕੇ ਕਿ ਕਿਸ ਗੁਰੂ ਸਾਹਿਬਾਨ ਦਾ ਇਹ ਤਿਉਹਾਰ ਮਨਾ ਰਹੇ ਹਾਂ, ਕਿਉਂ ਮਨਾ ਰਹੇ ਹਾਂ। ਇਹ ਸਾਨੂੰ ਮਹਿਸੂਸ ਨਹੀਂ ਹੋਵੇਗਾ। ਪਰ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਪੋਸਟਰ ਬੜੇ ਉਚੇਚੇ ਤੌਰ ਤੇ ਲਗਾਏ ਨੇ, ਪਰ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਪਈ ਕਿ ਇੱਕ ਇੱਕ ਪੋਸਟਰ ਅਸੀਂ ਗੁਰੂ ਸਾਹਿਬ ਦਾ ਬਣਾ ਕੇ ਜਾਂ ਜੋ ਪ੍ਰੋਗਰਾਮ ਹੈ ਉਸ ਪ੍ਰੋਗਰਾਮ ਦੇ ਸੰਬੰਧਿਤ ਪੋਸਟਰ ਬਣਾ ਕਰਕੇ ਆਪਣੇ ਪੋਸਟਰਾਂ ਦੇ ਵਿੱਚ ਇੱਕ ਉਹ ਪੋਸਟਰ ਵੀ ਲਗਾਇਆ ਜਾਵੇ ਤਾਂ ਕਿ ਸੰਗਤਾਂ ਨੂੰ ਵੀ ਪਤਾ ਲੱਗੇ ਕਿ ਜਿਸ ਕਰਕੇ ਅਸੀਂ ਇਕੱਤਰ ਹੋਏ ਹਾਂ, ਜਿਸ ਪ੍ਰੋਗਰਾਮ ਨੂੰ ਮਨਾਉਣ ਦੇ ਵਾਸਤੇ ਜੋੜ ਮੇਲਾ ਹੈ, ਉਸ ਦਾ ਮਤਲਬ ਕੀ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਸ ਦਾ ਇਤਿਹਾਸ ਕੀ ਹੈ। ਪਰ ਸਾਰਿਆਂ ਨੂੰ ਆਪਣੇ ਨਾਲ ਜੋੜਨ ਦੀ ਕਾਹਲੀ ਹੈ, ਪਰ ਗੁਰੂ ਦੇ ਨਾਲ ਜੋੜਨ ਦੀ ਕਾਹਲੀ ਕਿਸੇ ਕਿਸੇ ਨੂੰ ਹੈ। ਇਸ ਕਰਕੇ ਅਸੀਂ ਵੀ ਦੂਰੋਂ ਨੇੜਿਓਂ ਚੱਲ ਕੇ ਇਹ ਸਾਚਾ ਗੁਰ ਲਾਧੋ ਦਾ ਜੋ ਜੋੜ ਮੇਲਾ ਹੈ, ਇਸ ਮੇਲੇ ਦੇ ਵਿੱਚ ਆ ਕੇ ਹਾਜ਼ਰੀ ਭਰੀਏ, ਆਪਣੇ ਆਪ ਨੂੰ ਵਡਭਾਗੇ ਕਰੀਏ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਉਹਨਾਂ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਜਗ੍ਹਾ ਨੂੰ ਭਾਗ ਲਾਏ ਨੇ, ਇਸ ਜਗ੍ਹਾ ਦੇ ਉੱਤੇ ਭਗਤੀ ਕੀਤੀ ਹੈ। ਮੱਖਣ ਸ਼ਾਹ ਲੁਬਾਣੇ ਨੇ ਗਾਇਆ ਹੈ ਕੋਠੇ ਉੱਤੇ ਚੜ੍ਹ ਕੇ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ।